ਅੱਜ ਇੱਕ ਕਾਰੀਗਰ ਜਿਹੜਾ ਪਰਿਵਾਰ Pakistan ਤੋਂ ਉੱਠ ਕੇ ਭਾਰਤ ਦੇ ਵਿੱਚ ਆਇਆ ਵੰਡ ਦੇ ਵੇਲੇ, ਉਸ ਪਰਿਵਾਰ ਦੇ ਨਾਲ ਮਿਲਾਵਾਂਗੇ। ਜਿਹੜੇ ਦਸਤੇ ਹੁੰਦੇ ਨੇ, ਜਿਹੜੇ ਕਹੀਆਂ ਦੇ ਵਿੱਚ ਪੈਂਦੇ ਹੈਗੇ ਆ, ਉਹ ਤਿਆਰ ਹੁੰਦੇ ਆ ਇੱਥੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿੰਨੀ ਮਿਹਨਤ ਜਿਹੜੀ ਹੈ ਉਹ ਲੱਗਦੀ ਹੈ, ਫਿਰ ਜਾ ਕੇ ਇਹ ਤਿਆਰ ਹੁੰਦਾ ਹੈ। ਸਮਾਨ ਹੈ, ਚਾਹੇ ਪਲਸਤਰ ਕਰਨ ਵਾਲਾ ਹੋਵੇ, ਚਾਹੇ ਘਰ ਦੀ ਰਸੋਈ ਦਾ ਸਮਾਨ, ਚੱਕਲਾ ਵੇਲਣਾ ਹੋਵੇ, ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਸਾਗ ਘੋਟਣੀ ਹੈਗੀ ਹੈ, ਮੱਖਣ ਰਿੜਕਣੀ ਤੁਸੀਂ ਦੇਖ ਸਕਦੇ ਹੋ, ਲੱਸੀ ਜਿਹਦੇ ਨਾਲ ਬਣਦੀ ਹੈ।
ਇਹ ਸਾਡਾ ਨਾ ਪੁਰਾਣੇ ਟਾਈਮ ਤੋਂ ਹੀ ਕੰਮ ਚੱਲਦਾ ਆ ਰਿਹਾ ਵਾ। Pakistan ਦੇ ਵਿੱਚ ਹੀ ਮੇਰੇ ਬਜ਼ੁਰਗ ਜਿਵੇਂ ਦਾਦਾ ਜੀ ਇਸ ਕੰਮ ਨੂੰ ਕਰਦੇ ਸੀ, ਉਦੋਂ ਉਹਨਾਂ ਤੋਂ ਹੀ ਸਾਨੂੰ ਇਹ ਵਿਰਾਸਤ 'ਚ ਮਿਲਿਆ ਕੰਮ। ਤੇ ਵੰਡ ਤੋਂ ਬਾਅਦ ਫਿਰ ਇੱਧਰ ਆ ਗਏ ਅਸੀਂ, ਫਿਰੋਜ਼ਪੁਰ ਆ ਗਏ। ਫਿਰੋਜ਼ਪੁਰ ਆ ਕੇ ਵੀ ਮੇਰੇ ਦਾਦਾ ਜੀ ਨੇ ਇਹੀ ਕੰਮ ਨੂੰ ਹੀ ਕੀਤਾ ਤੇ ਵਧੀਆ ਕੰਮ ਚੱਲੀ ਗਿਆ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਫਿਰ ਮੇਰੇ ਫਾਦਰ ਸਾਹਿਬ ਜੀ, ਤਾਇਆ ਜੀ ਨੇ ਇਹ ਕੰਮ ਨੂੰ ਸੰਭਾਲਿਆ ਤੇ ਉਦੋਂ ਤੋਂ ਇਹ ਕੰਮ ਕਰੀ ਜਾ ਰਿਹਾ।
ਅੱਜ ਅਸੀਂ ਫਿਰੋਜ਼ਪੁਰ ਦੇ ਬਗਦਾਦੀ ਗੇਟ ਦੇ ਵਿੱਚ ਪਹੁੰਚੇ ਹਾਂ। ਬਹੁਤ ਪੁਰਾਣਾ ਗੇਟ ਹੈ, ਫਿਰੋਜ਼ਪੁਰ ਦਾ ਇਤਿਹਾਸ ਇਹਨਾਂ ਗੇਟਾਂ ਤੋਂ ਹੈਗਾ। ਬਗਦਾਦੀ ਗੇਟ ਦੇ ਵਿੱਚ ਕਾਰੀਗਰ ਹੈ ਲੱਕੜ ਦਾ ਸਮਾਨ ਬਣਾਉਣ ਵਾਲੇ। ਇੱਥੇ ਕਾਫੀ ਪੁਰਾਣੇ ਕਾਰੀਗਰ ਹੈਗੇ ਨੇ। ਘਰਾਂ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਲੱਕੜ ਦੀਆਂ, ਉਹ ਇੱਥੇ ਬਣਦੀਆਂ ਹੈਗੀਆਂ ਨੇ, ਇੱਥੋਂ ਬਣ ਕੇ ਤਿਆਰ ਹੁੰਦੀਆਂ ਨੇ। ਤਾਂ ਇਹਨਾਂ ਕਾਰੀਗਰਾਂ ਕੋਲ ਪਹੁੰਚੇ ਹੈਗੇ ਆ। ਅੱਜ ਇੱਕ ਕਾਰੀਗਰ ਜਿਹੜਾ ਪਰਿਵਾਰ Pakistan ਤੋਂ ਉੱਠ ਕੇ ਭਾਰਤ ਦੇ ਵਿੱਚ ਆਇਆ ਵੰਡ ਦੇ ਵੇਲੇ, ਉਸ ਪਰਿਵਾਰ ਦੇ ਨਾਲ ਮਿਲਾਵਾਂਗੇ। ਔਰ ਪਹਿਲੇ ਤਸਵੀਰ ਦਿਖਾਣੇ ਹੈਗੇ ਆ, ਬਗਦਾਦੀ ਗੇਟ ਦੇ ਵਿੱਚ ਮੌਜੂਦ ਹੈਗੇ ਆ। ਬਗਦਾਦੀ ਗੇਟ ਦੇ ਅੰਦਰ ਜਿਹੜੀਆਂ ਇਹ ਦੁਕਾਨਾਂ ਹੈਗੀਆਂ ਨੇ, ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਦੁਕਾਨਾਂ ਦੀ, ਔਰ ਇਹ ਇੱਥੇ ਜਿਹੜਾ ਸਮਾਨ ਹੈ ਉਹ ਤਿਆਰ ਹੁੰਦਾ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਜਿਹੜੇ ਕਾਰੀਗਰ ਹੈ ਹੱਥ ਨਾਲ ਜਿਹੜਾ ਸਮਾਨ ਹੈ ਉਹ ਤਿਆਰ ਹੁੰਦਾ ਹੈ। ਜਿਹੜੇ ਦਸਤੇ ਹੁੰਦੇ ਨੇ, ਜਿਹੜੇ ਕਹੀਆਂ ਦੇ ਵਿੱਚ ਪੈਂਦੇ ਹੈਗੇ ਆ, ਉਹ ਤਿਆਰ ਹੁੰਦੇ ਆ ਇੱਥੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿੰਨੀ ਮਿਹਨਤ ਜਿਹੜੀ ਹੈ ਉਹ ਲੱਗਦੀ ਹੈ, ਫਿਰ ਜਾ ਕੇ ਇਹ ਤਿਆਰ ਹੁੰਦਾ ਹੈ। ਤਾਂ ਉਸ ਨੌਜਵਾਨ ਦੇ ਨਾਲ ਵੀ ਮਿਲਾਵਾਂਗੇ, ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਪਰਿਵਾਰ ਕਿੱਥੋਂ Pakistan ਦੇ ਵਿੱਚੋਂ ਉੱਠ ਕੇ ਆਇਆ ਹੈਗਾ ਸੀਗਾ ਔਰ ਕਦੋਂ ਤੋਂ ਇਹ ਕੰਮ ਕਰ ਰਿਹਾ ਔਰ ਇਹ ਸਮਾਨ ਹੈਗਾ ਉਹ। ਤੁਸੀਂ ਤਸਵੀਰ ਦੇਖ ਸਕਦੇ ਹੈਗੇ ਹੋ, ਜਿਹੜਾ ਸਮਾਨ ਹੈ, ਇਹ ਜਿਹੜਾ ਸਮਾਨ ਹੈ ਚਾਹੇ ਪਲਸਤਰ ਕਰਨ ਵਾਲਾ ਹੋਵੇ, ਚਾਹੇ ਘਰ ਦੀ ਰਸੋਈ ਦਾ ਸਮਾਨ, ਚੱਕਲਾ ਵੇਲਣਾ ਹੋਵੇ, ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਸਾਗ ਘੋਟਣੀ ਹੈਗੀ ਹੈ, ਮੱਖਣ ਰਿੜਕਣੀ ਤੁਸੀਂ ਦੇਖ ਸਕਦੇ ਹੋ, ਲੱਸੀ ਜਿਹਦੇ ਨਾਲ ਬਣਦੀ ਹੈਗੀ ਸੀ, ਇਹ ਘਰਾਂ ਦੇ ਵਿੱਚ ਨਜ਼ਰ ਆਉਂਦੀ ਹੁੰਦੀ ਸੀ ਪਹਿਲੇ, ਕਿਉਂਕਿ ਜਿਹੜੇ ਵੀ ਘਰ ਦੇ ਵਿੱਚ ਨਜ਼ਰ ਮਾਰੀਏ ਤਾਂ ਇਹ ਨਜ਼ਰ ਆਉਂਦੀ ਹੈਗੀ ਸੀਗੀ, ਕਿਉਂਕਿ ਇਸ ਦੇ ਨਾਲ ਮੱਖਣ ਰਿੜਕਿਆ ਜਾਂਦਾ ਸੀ, ਲੱਸੀ ਬਣਾਈ ਜਾਂਦੀ ਹੈਗੀ ਸੀਗੀ। ਇਹ ਤਾਂ ਘਰ ਦੀਆਂ ਮਹਿਲਾਵਾਂ ਇਹਦਾ ਇਸਤੇਮਾਲ ਕਰਦੀਆਂ ਸੀ। ਹੁਣ ਤਾਂ ਮਸ਼ੀਨੀ ਯੁੱਗ ਆ ਗਿਆ, ਹੁਣ ਤਾਂ ਕਈ ਮਸ਼ੀਨਾਂ ਜਿਹੜੀਆਂ ਨੇ ਉਹ ਆ ਗਈਆਂ ਹੈਗੀਆਂ ਨੇ। ਤਾਂ ਨੌਜਵਾਨ ਦੇ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਨੌਜਵਾਨ ਮੌਜੂਦ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਸਤਿ ਸ਼੍ਰੀ ਅਕਾਲ। ਨਰਿੰਦਰ ਜੀ, ਇਹ ਕਦੋਂ ਤੋਂ ਤੁਸੀਂ ਕੰਮ ਕਰ ਰਹੇ ਹੈਗੇ ਹੋ, ਤੁਹਾਡਾ ਪਰਿਵਾਰ?
ਇਹ ਸਾਡਾ ਨਾ ਪੁਰਾਣੇ ਟਾਈਮ ਤੋਂ ਹੀ ਕੰਮ ਚੱਲਦਾ ਆ ਰਿਹਾ ਵਾ। Pakistan ਦੇ ਵਿੱਚ ਹੀ ਮੇਰੇ ਬਜ਼ੁਰਗ ਜਿਵੇਂ ਦਾਦਾ ਜੀ ਇਸ ਕੰਮ ਨੂੰ ਕਰਦੇ ਸੀ, ਉਦੋਂ ਉਹਨਾਂ ਤੋਂ ਹੀ ਸਾਨੂੰ ਇਹ ਵਿਰਾਸਤ 'ਚ ਮਿਲਿਆ ਕੰਮ। ਤੇ ਵੰਡ ਤੋਂ ਬਾਅਦ ਫਿਰ ਇੱਧਰ ਆ ਗਏ ਅਸੀਂ, ਫਿਰੋਜ਼ਪੁਰ ਆ ਗਏ। ਫਿਰੋਜ਼ਪੁਰ ਆ ਕੇ ਵੀ ਮੇਰੇ ਦਾਦਾ ਜੀ ਨੇ ਇਹੀ ਕੰਮ ਨੂੰ ਹੀ ਕੀਤਾ ਤੇ ਵਧੀਆ ਕੰਮ ਚੱਲੀ ਗਿਆ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਫਿਰ ਮੇਰੇ ਫਾਦਰ ਸਾਹਿਬ ਜੀ, ਤਾਇਆ ਜੀ ਨੇ ਇਹ ਕੰਮ ਨੂੰ ਸੰਭਾਲਿਆ ਤੇ ਉਦੋਂ ਤੋਂ ਇਹ ਕੰਮ ਕਰੀ ਜਾ ਰਿਹਾ। ਹੁਣ ਇਹ ਗਾਂਹ ਅਸੀਂ ਵੀ ਹੁਣ ਵੱਡੇ ਹੋਏ ਤੇ ਇਹੀ ਵੀ ਇਸ ਲਾਈਨ ਦੇ ਵਿੱਚ ਹੀ ਪੈ ਗਏ ਹਾਂ, ਇਹੀ ਕੰਮ ਹੀ ਕਰ ਰਹੇ ਹਾਂ। ਵਧੀਆ ਸਾਨੂੰ ਸੰਤੁਸ਼ਟੀ ਇਹ ਕੰਮ ਕਰਕੇ, ਵਧੀਆ ਖੁਸ਼ ਹਾਂ ਜੀ।
ਤੁਹਾਡਾ ਪਰਿਵਾਰ Pakistan ਦੇ ਕਿਹੜੇ ਪਿੰਡ ਦੇ ਵਿੱਚ ਉੱਥੇ ਰਹਿੰਦਾ ਹੈਗਾ ਸੀਗਾ ਔਰ ਕਦੋਂ ਤੁਸੀਂ ਇਸ ਪਾਸੇ ਆਏ?
ਅਸੀਂ Pakistan ਦੇ ਵਿੱਚ ਲਾਹੌਰ ਦੇ ਵਿੱਚ ਪੱਤੋ ਮੰਡੀ ਪਿੰਡ ਸਾਹਣਕੇ ਸੀ ਸਾਡਾ, ਅਸੀਂ ਉੱਥੋਂ ਦੇ ਰਹਿਣ ਵਾਲੇ ਸੀ। ਉਹ ਵੰਡ ਤੋਂ ਬਾਅਦ ਜੋ ਵੀ ਹੋਇਆ ਉਹਦੇ ਕਾਰਨ ਫਿਰ ਸਾਨੂੰ ਇੱਧਰ ਆਉਣਾ ਪਿਆ, ਜਾਂ ਜਿਵੇਂ ਵੀ ਬਣਿਆ ਸਿਸਟਮ ਉਹਦੇ ਹਿਸਾਬ ਨਾਲ ਸਾਨੂੰ ਫਿਰ ਇੱਧਰ ਫਿਰੋਜ਼ਪੁਰ 'ਚ ਆ ਕੇ ਰਹਿਣਾ ਪਿਆ।
ਤਾਂ ਫਿਰੋਜ਼ਪੁਰ ਦੇ ਵਿੱਚ ਇਹ ਬਗਦਾਦੀ ਗੇਟ ਹੈ, ਬੜਾ ਮਸ਼ਹੂਰ ਗੇਟ ਹੈ।
ਹਾਂਜੀ, ਬਹੁਤ ਮਸ਼ਹੂਰ ਗੇਟ ਹੈ ਇਹ ਫਿਰੋਜ਼ਪੁਰ ਦੇ ਵਿੱਚ ਨਾ। ਬਹੁਤ ਪਹਿਲਾਂ ਵੱਡਾ ਹੋਣ ਦੇ ਕਾਰਨ ਨਾ ਕਾਫੀ ਗੇਟ ਵੱਜਦੇ ਸੀ ਇੱਥੇ, Delhi gate, Multani gate, Kasuri gate, Makhu gate, ਉਹਨਾਂ ਵਿੱਚੋਂ ਹੀ ਇਹ ਫਿਰੋਜ਼ਪੁਰ ਦੇ ਵਿੱਚ ਬਗਦਾਦੀ ਗੇਟ ਵੀ ਵੱਜਦਾ ਵਾ ਨਾਲ। ਹਾਂਜੀ, ਇੱਥੋਂ ਬੱਸਾਂ ਬੁੱਸਾਂ ਚੱਲਦੀਆਂ ਸੀ, ਉਹਨਾਂ ਦੇ ਕਾਰਨ ਇਹਨਾਂ ਦਾ ਨਾਂ ਰੱਖਿਆ ਗਿਆ ਗੇਟਾਂ ਦਾ।
ਕਿੰਨਾ ਪੜ੍ਹੇ ਹੋਏ ਹੋ ਤੁਸੀਂ?
ਭਾਜੀ ਮੈਂ MA ਕੀਤੀ ਹੋਈ ਹਿਸਟਰੀ ਦੀ। ਹਾਂਜੀ,
ਐਮਏ ਹਿਸਟਰੀ ਦੀ ਕਰਕੇ ਤੁਸੀਂ ਫਿਰ ਵੀ ਇਹੀ ਕੰਮ ਕਰ ਰਹੇ ਹੋ?
ਹਾਂਜੀ, ਮੈਨੂੰ ਨੌਕਰੀ ਨਾਲੋਂ ਇਹ ਕੰਮ ਬੈਟਰ ਲੱਗਦਾ, ਮੈਂ ਤਾਂ ਇਹ ਕੰਮ ਕਰ ਰਿਹਾ ਵਾਂ। ਹੱਥੀਂ ਮਿਹਨਤ ਕਰਨੀ ਵਧੀਆ ਲੱਗਦੀ ਹੈ ਬੰਦੇ ਨੂੰ, ਤੇ ਜਿਹਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਤੇ ਨਾਲੇ ਕਿਸੇ ਦਾ ਕੋਈ ਦਬਦਬਾ ਨਹੀਂ, ਆਪਦੀ ਮਰਜ਼ੀ ਨਾਲ ਆਪਦਾ ਦੁਕਾਨ ਤੇ ਆਓ ਜਾਓ, ਜਿੰਨੀ ਲੋੜ ਏ ਓਨਾ ਕੰਮ ਕਰੋ, ਜੇ ਨਹੀਂ ਜੀ ਕਰਦਾ ਨਾ ਕਰੋ, ਇਹਦੇ 'ਚ ਕੋਈ ਇਸ਼ੂ ਨਹੀਂ। ਜੇ ਆਪਾਂ ਨੌਕਰੀ ਕਰਦੇ ਹਾਂ ਫਿਰ ਅਗਲੇ ਦੇ ਹਿਸਾਬ ਨਾਲ ਚੱਲਣਾ ਪੈਂਦਾ, ਦਬਦਬਾ ਰੱਖਦਾ ਅਗਲਾ ਤੇ ਪੂਰਾ ਟਾਰਗੇਟ ਦਿੰਦੇ ਆ, ਉਹ ਕਰਨੇ ਪੈਂਦੇ ਆ, ਬੰਦੇ ਨੂੰ ਟੈਨਸ਼ਨ ਰਹਿੰਦੀ, ਉਹਨਾਂ ਚੀਜ਼ਾਂ ਤੋਂ ਮੁਕਤ ਰਹਿੰਦਾ ਬੰਦਾ। ਇਸ ਕਰਕੇ ਮੈਂ ਇਹ ਕੰਮ ਨੂੰ ਆਪਦਾ ਪਸੰਦ ਕੀਤਾ।
ਕੀ ਕੀ ਤੁਸੀਂ ਬਣਾਉਂਦੇ ਹੈਗੇ ਹੋ ਇੱਥੇ?
ਅਸੀਂ ਲੱਕੜ ਦਾ ਹਰੇਕ ਤਰ੍ਹਾਂ ਦਾ ਸਮਾਨ ਤਿਆਰ ਕਰਦੇ ਹਾਂ। ਮੰਜੀ ਦੇ ਪਾਵੇ ਹੋ ਗਏ, ਬੈੱਡ ਦੇ ਪਾਵੇ ਹੋ ਗਏ, ਸੋਫੇ ਦੇ ਪਾਵੇ, ਫਰਨੀਚਰ ਹੋ ਗਿਆ, ਕੱਚਾ ਮਟੀਰੀਅਲ ਤਿਆਰ ਕਰਦੇ ਹਾਂ, ਕਹੀਆਂ ਦੇ ਦਸਤੇ ਹੋ ਗਏ, ਰੰਬੇ, ਘੋਟਣੇ, ਲੂਣ ਮਿਰਚਾਂ ਵਾਲੇ ਥਾਪੇ, ਡੰਡੇ, ਜੋ ਵੀ ਐਰਾ ਵਗੈਰਾ ਨਿੱਕਾ ਨਿੱਕਾ ਸਮਾਨ ਜੋ ਵੀ ਘਰੇਲੂ ਰਸੋਈ 'ਚ ਵਰਤਣ ਵਾਲਾ ਸਾਰਾ ਲੱਕੜ ਦਾ ਹੀ ਤਿਆਰ ਕਰਦੇ ਹਾਂ।
ਪੀੜ੍ਹੀਆਂ ਤੋਂ ਪੀੜ੍ਹੀ ਕੰਮ ਕਰਦੀ ਆ ਰਹੀ ਹੈ।
ਹਾਂਜੀ, ਪੀੜ੍ਹੀ ਤੋਂ ਪੀੜ੍ਹੀ ਇਹ ਕੰਮ ਕਰਦੇ ਆ ਰਹੇ ਹਾਂ ਅਸੀਂ।
ਕਿੰਨੇ ਜੀ ਹੁਣ ਤੁਸੀਂ ਕੰਮ ਕਰ ਰਹੇ ਹੋ ਇਸ ਵੇਲੇ?
ਅਸੀਂ ਇਸ ਟਾਈਮ ਪਰਿਵਾਰ ਦੇ 4 ਮੈਂਬਰ ਕੰਮ ਕਰ ਰਹੇ ਹਾਂ, ਫਾਦਰ ਸਾਹਿਬ, ਮੈਂ, ਬ੍ਰਦਰ ਤੇ ਤਾਇਆ ਜੀ। ਹਾਂਜੀ, ਬਹੁਤ ਬਹੁਤ ਖੁਸ਼ ਹਾਂ ਜੀ ਅਸੀਂ, ਬਹੁਤ ਵਧੀਆ, ਬਹੁਤ ਖੁਸ਼ੀ ਹੁੰਦੀ ਹੈ ਆਪਦਾ ਕੰਮ ਆਪ ਕਰਕੇ।
ਤਾਂ ਖੁਸ਼ੀ ਹੁੰਦੀ ਹੈ ਹੱਥੀਂ ਮਿਹਨਤ ਕਰਕੇ? ਹੂੰ
ਤੇ ਸਾਡੇ ਕੋਲ ਇਸ ਟਾਈਮ 8 ਜਾਂ 9 ਬੰਦੇ ਕਾਰੀਗਰ ਵਾਲੇ ਕੰਮ ਵੀ ਲੱਗੇ ਨੇ ਨਾਲ ਸਾਡੇ, ਜਿਨ੍ਹਾਂ ਨਾਲ ਸਾਡੇ ਹੋਰ 4-5 ਪਰਿਵਾਰਾਂ ਦਾ ਵੀ ਕੰਮ, ਰੋਟੀ ਚੱਲਦੀ ਇਸੇ ਕੰਮ 'ਚੋਂ ਹੀ।
ਹੂੰ ਹੂੰ
ਵਧੀਆ, ਅਸੀਂ ਬਹੁਤ ਖੁਸ਼ ਹਾਂ ਵੀ ਇਹ ਕੰਮ ਕਰਕੇ।
ਅੱਜ ਕੱਲ੍ਹ ਤਾਂ ਕਈ ਨੌਜਵਾਨ ਜਿਹੜਾ ਉਹ ਹੱਥੀਂ ਮਿਹਨਤ ਕਤਰਾਉਂਦੇ ਹੈਗੇ ਨੇ ਹੱਥੀਂ, ਹਨਾ?
ਹਾਂਜੀ ਹਾਂਜੀ
ਪਰ ਤੁਹਾਨੂੰ ਵੇਖ ਕੇ ਖੁਸ਼ੀ ਹੁੰਦੀ ਹੈ ਕਿ ਅੱਜ ਵੀ ਨੌਜਵਾਨ ਜਿਹੜਾ ਹੱਥੀਂ ਮਿਹਨਤ ਕਰ ਰਿਹਾ, ਤੁਹਾਡੇ ਭਰਾ ਨੂੰ ਦੇਖ ਕੇ ਹੁੰਦੀ ਹੈ, ਮਤਲਬ ਕਿ ਅੱਜ ਵੀ ਨੌਜਵਾਨ ਜਿਹੜੇ ਹੱਥੀਂ ਮਿਹਨਤ ਕਰ ਰਹੇ ਔਰ ਚੰਗਾ ਮੁਨਾਫਾ ਵੀ ਕਮਾ ਰਹੇ।
ਹਾਂਜੀ, ਕਰਨ, ਹਾਂਜੀ ਹਾਂਜੀ। ਵੀਰੇ, ਹੁਣ ਜਿਵੇਂ ਵੇਖੀਏ ਅੱਜ ਦੀ ਜਨਰੇਸ਼ਨ ਬਾਹਰ ਜਾ ਕੇ ਹਾਰਡ ਵਰਕ ਕਰਦੀ ਪਈ ਹੈ।
ਹੂੰ
ਬਾਹਰ ਜਾ ਕੇ ਹਾਰਡ ਵਰਕ ਕਰਨ ਨਾਲੋਂ ਆਪਦੇ ਸ਼ਹਿਰ 'ਚ ਹੀ ਹਾਰਡ ਵਰਕ ਕਰੋ, ਆਪਦੇ ਮਾਂ ਪਿਓ ਦੇ ਕੋਲ ਹਾਰਡ ਵਰਕ ਕਰੋ, ਉਹਦੇ ਨਾਲ ਵੀ ਆਪਾਂ ਨੂੰ ਸੰਤੁਸ਼ਟੀ ਹੈ, ਵਧੀਆ ਸਾਰਾ ਕੁਝ ਮਿਲਦਾ ਹੈ। ਰੱਬ ਨੇ ਬੰਦੇ ਨੂੰ ਹੱਥ ਪੈਰ ਦਿੱਤੇ ਆ, ਇਹ ਕੰਮ ਕਰਨ ਵਾਸਤੇ ਦਿੱਤੇ ਆ। ਆਪਦੀ ਮਿਹਨਤ ਕਰਾਂਗੇ ਤੇ ਰਾਜੀ ਰਹਾਂਗੇ, ਵਧੀਆ।
ਹੂੰ ਇਹ ਜਿਹੜੀ ਆਈਟਮਾਂ ਹੈਗੀਆਂ ਨੇ, ਹਨਾ, ਜਿੱਦਾਂ ਇਹ ਇਹਦੇ ਨਾਲ ਮੱਖਣ ਰਿੜਕਿਆ ਜਾਂਦਾ ਸੀ, ਦੁੱਧ ਰਿੜਕਿਆ ਜਾਂਦੇ, ਹਨਾ, ਮੱਖਣ ਕੱਢਿਆ ਜਾਂਦਾ, ਤੇ ਬੜੀ ਮਿਹਨਤ ਲੱਗਦੀ ਹੋਊਗੀ ਇਹਨੂੰ ਬਣਾਉਣ ਲੱਗਿਆਂ ਵੀ।
ਹਾਂਜੀ ਹਾਂਜੀ, ਇਹ ਦੁੱਧ ਰਿੜਕਣ ਵਾਲੀ ਇਹ ਵਧੀਆ। ਹਾਂਜੀ ਹਾਂਜੀ, ਇਹ ਤਾਂ ਲੱਗਦੀ ਹੈ। ਹਾਂਜੀ, ਇਹਦੇ ਤੇ 2 ਤੋਂ 3 ਦਿਨ ਲੱਗ ਜਾਂਦੇ ਇਹਨੂੰ ਤਿਆਰ ਕਰਨ ਤੇ।
ਹੂੰ
ਕੋਈ ਆਈਟਮਾਂ ਜਿਹੜੀਆਂ ਜਲਦੀ ਤਿਆਰ ਹੋ ਜਾਂਦੀਆਂ, ਕੋਈ ਟਾਈਮ ਲੱਗ ਕੇ ਤਿਆਰ ਹੁੰਦੀਆਂ। ਜਿਹੋ ਜਿਹੋ ਜਿਹੀ ਚੀਜ਼ ਦੀ ਬਣਤਰ ਉਹਦੇ ਹਿਸਾਬ ਨਾਲ ਉਹਦੇ ਤੇ ਮਿਹਨਤ ਲੱਗਦੀ ਹੈ ਜੀ।
ਹੂੰ ਤਾਂ ਬਿਲਕੁਲ ਹੱਥੀਂ ਮਿਹਨਤ ਕਰਦੇ ਹੈਗੇ ਆ ਔਰ ਇਹਨਾਂ ਚੀਜ਼ਾਂ ਨੂੰ ਬਣਾਉਣ ਲੱਗਿਆ ਟਾਈਮ ਵੀ ਲੱਗਦਾ ਹੈਗਾ।
ਹਾਂਜੀ।
ਘਰਾਂ ਦੇ ਵਿੱਚ ਇਹ ਚੀਜ਼ਾਂ ਇਸਤੇਮਾਲ ਹੁੰਦੀਆਂ ਨੇ, ਪਰ ਜਦੋਂ ਇਹਨੂੰ ਬਣਾਈਦਾ ਤਾਂ ਉਦੋਂ ਕਾਫੀ ਟਾਈਮ ਲੱਗਦਾ, ਇਹ ਦੱਸਦੇ ਹੈਗੇ ਨੇ। ਔਰ Pakistan ਤੋਂ ਉੱਥੋਂ ਉੱਠ ਕੇ ਆਏ ਹੈਗੇ ਨੇ ਜਦੋਂ ਵੰਡ ਹੋਈ ਸੀ, ਔਰ ਪਰਿਵਾਰ ਉਸ ਵੇਲੇ ਵੀ ਜਿਹੜਾ ਲੱਕੜ ਦਾ ਕੰਮ ਕਰਦਾ ਸੀ ਉੱਥੇ, ਔਰ ਇੱਧਰ ਆ ਕੇ ਵੀ ਇਹਨਾਂ ਨੇ ਇਹੀ ਕੰਮ ਕੀਤਾ ਔਰ ਪੀੜ੍ਹੀ ਤੋਂ ਪੀੜ੍ਹੀ ਜਿਹੜਾ ਕੰਮ ਕਰਦੇ ਆ ਰਹੇ ਆ ਔਰ ਹੱਥੀਂ ਮਿਹਨਤ ਕਰਕੇ ਜਿਹੜੀ ਹੈ ਉਹ ਖੁਸ਼ੀ ਹੁੰਦੀ ਹੈ, ਇਹਨਾਂ ਦਾ ਕਹਿਣਾ ਹੈਗਾ। ਤਾਂ ਹੋਰ ਨੌਜਵਾਨਾਂ ਨੂੰ ਵੀ ਜਿਹੜੀ ਹੈ ਇਸ ਨੌਜਵਾਨ ਤੋਂ ਸੇਧ ਲੈਣੀ ਚਾਹੀਦੀ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।